ਆਪ ਸਭ ਬਹੁਤ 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 ਵੱਡਿਆਂ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਗੁਰੂਆਂ ਦੇ ਮਹਾਨ ਗੁਰੂ, ਪੀਰਾਂ ਦੇ ਪੀਰ, ਬਾਬਿਆਂ ਦੇ ਬਾਬੇ, ਹਾਦੀਏ ਬਰਹਕ, ਜ਼ਾਤੇ ਬਾਬਰਕਾਤ, ਕਾਸ਼ਫੁਲ ਇਸਰਾਰ, ਮਹਿਬੂਬੇ ਬੇਕਸਾਂ, ਯਾਰੇ ਬੇਬਸਾਂ, ਗਮਖਾਰੇ ਆਜਜ਼ਾਂ, ਕਾਦਰੇ ਮੁਤਲਕ, ਸਰਵਰੇ ਕਾਇਨਾਤ, ਸਾਹਿਬੇ ਕਰਮ, ਸਲਤਨਤ ਫਖਸ਼ ਦੇ ਮਾਲਕ, ਸਟੇਟ ਤੇ ਚਰਚ ਦੇ ਕਸਟੋਡੀਅਨ, ਹਸਾਰੇ ਆਫੀਅਤ, ਕਿਸ਼ਵਰੇ ਮਾਰਫਤ, ਰਹਿਨੁਮਾਏ ਰਹਿਨੁਮਾਇਆਂ, ਰਾਹਬਰੇ ਰਾਹਬਰਾਂ, ਗਾਈਡ ਆਫ the guides, ਸਾਹਿਬੇ ਸੈਫੋ ਕਤਾ, ਸਿਪਾਹ ਸਲਾਰੇ ਅਫਵਾਜੇ ਆਰਫਾਂ, ਕਾਇਮ ਬਿਲਜ਼ਾਤ, ਰੱਬੁਲ ਆਲਮੀਨ, ਤਸਕੀਨ ਦੇ ਸਾਗਰ, ਰੂਹਾਨੀਅਤ ਦੇ ਸੋਮੇ, ਅਜ਼ਮਤ ਦੇ ਮੁਜੱਸਮੇ, ਇਰਫਾਨ ਦੇ ਸਰਚਸ਼ਮੇ, ਸਾਹਿਬੇ ਕੌਨੋ ਮਕਾਂ, ਵਾਲੀਏ ਹਰ ਦੋ ਜਹਾਨ, ਸ਼ਹਿਨਸ਼ਾਹ ਹਰ ਦੋ ਆਲਮ, ਗੰਜੀਨਾ ਅਦਬ, ਮਖਜ਼ਨ ਇਸਰਾਰ, ਦਾਰੁਲ ਉਲੂਮ, ਆਬਸ਼ਾਰ ਮਾਰਫਤ, living voice of all the prophets, ਸੰਸਾਰ ਦੇ ਅਰਮਾਨ, ਸਤਸੰਗੀਆਂ ਦੇ ਮਾਨ ਸਰੋਵਰ, ਅਰਸ਼ ਕੁਰਸ਼ ਦੇ ਰੂਹੇ ਰਵਾਂ, ਖਾਲਸਾ ਪੰਥ ਦੇ ਸਰਪ੍ਰਸਤ, ਸ਼ਬਦ ਗੁਰ ਪੀਰਾ ਗੈਰ ਗੰਭੀਰਾ, ਗਿਆਨ ਭੰਡਾਰ ਬਹਿਰੇ ਜ਼ਖਾਰ, ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਆਗੋਸ਼ ਰਹਿਮਤ, ਹਜ਼ੂਰੀ ਅਕਦਸ ਤਥਾ ਰਬਾਨੀ ਗੋਦ ਵਿੱਚ ਇਕੱਤਰਤ ਹੋਏ ਹੋਏ ਤੇ ਸਰਬੰਸ ਦਾਨੀ, ਕਾਦਰੇ ਹਰ ਕਾਰ, ਬੇਕਸਾਂ ਦੇ ਯਾਰ, ਕਾਸ਼ਫੁਲ ਇਸਰਾਰ, ਮਰਦੇ ਮੁਜਾਹਿਦ, ਅਕਾਲ ਸੁਤ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਜੇ ਨਿਵਾਜੇ ਆਦਰਨੀਯ ਖਾਲਸਾ ਜੀ, ਗੁਰੂ ਮਹਾਰਾਜ ਦੀ ਅਸੀਸ ਤੇ ਬਖਸ਼ੀਸ਼, ਕਿਰਪਾ, ਅਨੁਗ੍ਰਹ, ਨਜ਼ਰੇ ਕਰਮ, ਅਮਿਓ ਦ੍ਰਿਸ਼ਟ, ਜ਼ਿੰਦਗੀ ਰਮਕਾਉਣ ਵਾਲੀ, ਜੀਵਨ ਪਲਟਾਉਣ ਵਾਲੀ, ਚਿੱਤ ਅਤੇ ਸੁਰਤ ਵਿੱਚ ਵਸਤਾਂ ਤੇ ਔਜਾਂ ਮੌਜਾਂ ਪ੍ਰਦਾਨ ਕਰਨ ਵਾਲੀ ਗੁਰਫਤਿਹ ਦਾ ਗੱਜ ਕੇ ਜਵਾਬ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਆਪ ਜੀ ਨੇ ਸਵੇਰ ਤੋਂ ਦੋ ਵਰਲਡ ਫੇਮ, ਜਗਤ ਪ੍ਰਸਿੱਧ, ਸ਼ੋਹਰਾ ਆਫਾਕ ਕੀਰਤਨੀ ਜਥਿਆਂ ਤੋਂ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਕੀਰਤਨ ਨਿਰਮੋਲਕ ਹੀਰਾ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਜੋ ਜੋ ਸੁਣੇ ਕਥੇ ਹਰ ਕੀਰਤਨ, ਤਾਂ ਕੀ ਦੁਰਮਤ ਨਾਸ, ਸਗਲ ਮਨੋਰਥ ਪਾਵੇ ਨਾਨਕ ਪੂਰਨ ਹੋਵੇ ਆਸ। ਉਸ ਤੋਂ ਬਾਅਦ ਆਪ ਜੀ ਨੇ ਬੜੇ ਦੋ ਮੁਦੱਲਲ ਤੇ ਮਾਹਰੀ ਪੁਰਸ਼ਾਂ ਤੋਂ ਗੁਰ ਸ਼ਬਦ ਦੀ ਵਿਆਖਿਆ ਤੇ ਗੁਰਮਤਿ ਵਿਖਿਆਨ ਸਰਵਣ ਕੀਤੇ ਹਨ।
ਮੌਲਾਨਾ ਰੂਮ ਦੁਨੀਆ ਦੇ ਉੱਘੇ ਵਿਦਵਾਨਾਂ ਚੋਂ ਇੱਕ ਹੋਏ ਹਨ। ਕਹਿੰਦੇ ਨੇ ਕਈਆਂ ਬੰਦਿਆਂ ਦੇ ਹੱਥ 'ਚ ਪਰਮਾਤਮਾ ਨੇ ਸ਼ਫਕਤ, ਸ਼ਰਫ ਹਾਸਲ ਹੈ, ਤਾਕਤ ਪਾਈ ਹੁੰਦੀ ਹੈ ਕਿ ਜੇ ਉਹਨਾਂ ਦੀ ਹੱਥ ਤੇ ਠੀਕਰੀ ਧਰ ਦਈਏ, ਉਹ ਹੀਰਾ ਬਣ ਜਾਂਦੀ ਹੈ। ਗਲੇ 'ਚ ਜ਼ਹਿਰ ਦੇ ਦਈਏ, ਅੰਮ੍ਰਿਤ ਦਾ ਰੂਪ ਧਾਰਨ ਕਰ ਲੈਂਦਾ ਹੈ। ਸੰਗ ਦਰ ਦਸਤੇ ਤੋ ਗੌਹਰ ਗਰਦਦ, ਜ਼ਹਿਰ ਦਰ ਕਾਮੇ ਤੋ ਸ਼ੱਕਰ ਗਰਦਦ। ਤੋ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਸਭ ਤੇ ਉੱਪਰ ਗੁਰ ਸ਼ਬਦ ਵਿਚਾਰ, ਹਰ ਅਕਥ ਕਥਾ ਕਾ ਰਸ ਜਿਨ ਚਾਖਿਆ, ਤਿਸ ਜਨ ਸਭ ਭੂਖ ਲਹੰਤੀ। ਜਨ ਨਾਨਕ ਹਰ ਕੀ ਕਥਾ ਸੁਣ ਤ੍ਰਿਪਤੇ, ਜਪ ਹਰ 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 ਹੋਵੰਤੀ। ਹੁਣ ਦਾਸ ਨੂੰ ਹੁਕਮ ਹੋਇਆ ਹੈ, ਮੈਂ 10:35 ਤੱਕ ਅਰਜ਼ ਕਰਾਂਗਾ, ਮੈਂ ਕਿਤੇ ਕੰਮ ਵੀ ਜਾਣਾ ਵਾ। ਬੇਨਤੀ ਹੈ ਜੀ ਕਿ ਅੰਮ੍ਰਿਤ ਦਾ ਜ਼ਿਕਰ ਚੱਲ ਰਿਹਾ ਵੀ ਅੰਮ੍ਰਿਤ, ਅੰਮ੍ਰਿਤ। ਵਾਸਤਵ ਵਿੱਚ ਜਿਹੜਾ ਅਸੀਂ ਛਕਦੇ ਹਾਂ, ਇਹ ਅੰਮ੍ਰਿਤ ਨਹੀਂ ਹੈ। ਜਿਸ ਤਰ੍ਹਾਂ ਪਿੰਡਾਂ ਵਿੱਚ ਮੀਟ ਨੂੰ ਮਹਾਂਪ੍ਰਸ਼ਾਦ ਕਹਿੰਦੇ ਨੇ ਨਾ, ਮਹਾਂਪ੍ਰਸ਼ਾਦ ਮੀਟ ਨੂੰ ਕਹਿੰਦੇ, ਪਿੰਡਾਂ ਵਿੱਚ ਆਮ ਲੋਕ ਕਹਿੰਦੇ ਨੇ, ਇਸ ਤਰ੍ਹਾਂ ਇਹਨੂੰ ਅੰਮ੍ਰਿਤ ਕਿਹਾ ਗਿਆ। ਵਾਸਤਵ ਵਿੱਚ ਇਹ ਪੌਲ ਆ ਖੰਡੇ ਦੀ, ਪੀਵੋ ਪੌਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਅੰਮ੍ਰਿਤ ਕੀ ਹੈ? ਅੰਮ੍ਰਿਤ ਨਾਮ ਤੇ ਬਾਣੀ ਹੈ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਸੁਨ ਵਡਭਾਗੀਆ ਹਰ ਅੰਮ੍ਰਿਤ ਬਾਣੀ ਰਾਮ। ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰ ਕਾ ਨਾਉ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਇਹ ਹੈ ਜੀ, ਅੰਮ੍ਰਿਤ ਬਚਨ ਹਰ ਕੇ ਗੁਣ ਗਾਉ, ਪ੍ਰਾਨ ਤਰਨ ਕਾ ਇਹ ਸੁਭਾਉ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ। ਅੰਮ੍ਰਿਤ ਸੁਧਾ ਕੀ ਤਰੰਗਨੀ ਸੇ ਰੋਗ ਭਰਮ ਭੰਗਨੀ, ਮਹਾਸਵੇਤ ਰੰਗਨੀ, ਮਹਾਨ ਮਨ ਮਾਨੀ ਹੈ। ਸੁਧਾ ਅੰਮ੍ਰਿਤ ਹੁੰਦਾ ਵਾ। ਕਦੋਂ ਇਹ ਹੰਸਨੀ ਮਾਨਸ ਵਤਨਸਨੀ, ਗੁਣਨ ਪ੍ਰਸੰਸਨੀ, ਸਰਬ ਜਗ ਜਾਨੀ ਹੈ। ਕਦੋਂ ਚੰਦ ਚਾਂਦਨੀ ਸੀ ਮੋਹ ਕਾਮ ਮੰਦਨੀ, ਹਿਰਦੇ ਕੀ ਆਨੰਦਨੀ ਸਦੀਵ ਸੁਖਦਾਨੀ ਹੈ। ਪ੍ਰੇਮ ਪਟਰਾਣੀ ਸਿਆਣੀ, ਗਿਆਨ ਕੀ ਜਨਨ ਜਾਣੀ, ਗੁਣੀ ਭਣੀ ਬਾਣੀ ਤਾ ਕੀ ਗੁਰੂ ਗੁਰਬਾਣੀ ਹੈ। ਚੂੜਾਮਣੀ ਕਵੀ ਉਲ ਕਲਸ ਭਾਈ ਸਾਹਿਬ ਸੰਤੋਖ ਸਿੰਘ ਦੀ ਲਿਖਤ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੁੱਛਿਆ ਵੀ ਤੁਸੀਂ ਕੋਈ ਰਾਏ ਦਿਓ ਆਪਣੀ। ਉਹਨੇ ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਬਿਖੇ, ਹੰਸ ਮਰ ਜੀਵਾ ਨਿਸ਼ਚੇ ਪ੍ਰਸਾਦ ਪਾਵਈ। ਜੈਸੇ ਪਰਬਤ ਬਿਖੇ ਪਾਰਸ ਮਾਨਕ ਸਿੱਧ, ਖਨ ਵਾਰਾ ਖਨ ਜਗ ਵਿਖੇ ਪ੍ਰਗਟਾਵਈ। ਜੈਸੇ ਬਨ ਬਿਖੇ ਮਲਿਆਗਰ ਸੋਧਾ ਕਪੂਰ, ਸੋਧ ਕੇ ਸੁਬਾਸ ਸੋ ਸੁਬਾਸ ਬਹਿਸਾਵਈ। ਤੈਸੇ ਗੁਰਬਾਣੀ ਵਿਖੇ ਸਗਲ ਪਦਾਰਥ ਹੈ, ਜੋਈ ਜੋਈ ਖੋਜੇ ਸੋਈ ਸੋਈ ਨਿਪਜਾਈ। ਜੈਸੇ ਹੀਰਾ ਹਾਥ ਮੇਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਦਾਮ ਕਰਨ ਭਰਤ ਭੰਡਾਰ ਜੀ। ਜੈਸੇ ਬਰ ਬਾਂਧੇ ਹੁੰਡੀ ਲਾਗਤ ਨਾ ਭਾਰ ਕਛੂ, ਆਗੇ ਜਾਏ ਪਾਈਏ ਲక్ష్ਮੀ ਅਪਾਰ ਜੀ। ਜੈਸੇ ਬਟ ਬੀਜ ਅਤਿ ਸੂਖਮ ਸਰੂਪ ਹੋਏ, ਬੋਏ ਥੇ ਬਿਪਤ ਕਰੇ ਬਿਰਥਾ ਬਿਰਥਾਰ ਜੀ। ਤੈਸੇ ਗੁਰ ਅੰਮ੍ਰਿਤ ਬਚਨ ਗੁਰ ਸਿੱਖਨ ਮੈਂ ਜਾਣੀਏ ਮਹਾਤਮ ਗਈ ਹਰ ਦਵਾਰ ਜੀ। ਜੈਸੇ ਮਧ ਪੀਅਤ ਅਛਤ ਮਰਮ ਨਹੀਂ ਜਾਣੇ, ਪਾਛੇ ਮਤਵਾਰੋ ਹੋਏ ਛਕੇ ਛਕ ਜਾਤ ਹੈ। ਜੈਸੇ ਤ੍ਰਿਆ ਭੇਟਤ ਭਤਾਰ ਕੋ ਨ ਭੇਦ ਜਾਣੇ, ਉਦਤ ਅਦਾਨ ਅਣ ਚਿਹਨ ਦਿਖਾਤ ਹੈ। ਚੰਦਨ, ਹਾਂ, ਜੈਸੇ ਹਾਂਜੀ, ਚੰਦਨ ਚਾਦਰ ਤੈਸੇ ਤੇ ਗੁਰ ਅੰਮ੍ਰਿਤ ਬਚਨ ਮਨ ਸੁਨ ਮਾਨੇ ਸਿੱਖ, ਮਹਿਮਾ ਜੋ ਜਾਣੇ ਸੁਖ ਸਾਗਰ ਸਮਾਤ ਹੈ। ਜੈਸੇ ਹੀਰਾ ਹਾਥ ਮੇਂ, ਜੈਸੇ ਦੀਪ ਦੀਪਤ ਮਹਾਤਮਯ ਨ ਜਾਣੇ ਕੋਏ, ਬੁਝਤ ਹੀ ਅੰਧਕਾਰ ਭਟਕਤ ਰਾਤ ਹੈ। ਜੈਸੇ ਬਿਰਖ ਮਹਿਮਾ ਨ ਜਾਣੇ ਕੋਈ, ਕਟਤ ਹੀ ਸ਼ਾਹ ਬੈਠਵੇ ਕੋ ਬਿਲਲਾਤ ਹੈ। ਕਰ ਪਰ ਮਾਨਕ ਨ ਲਾਗਤ ਹੈ ਭਾਰੀ ਤੋਲ, ਮੋਲ ਸੰਖੇ ਦਾਮਨ ਕੋ ਹੇਰਤ ਰਾਤ ਹੈ। ਤੈਸੇ ਗੁਰ ਅੰਮ੍ਰਿਤ ਬਚਨ ਸੁਨ ਮਾਨੇ ਸਿੱਖ, ਮਹਿਮਾ ਜੋ ਜਾਣੇ ਸੁਖ ਸਾਗਰ ਸਮਾਤ ਹੈ। ਜੈਸੇ ਦੀਪ ਦੀਪਤ ਪਤੰਗ ਲੋਟ ਪੋਟ ਹੋਤ, ਕਬਹੂੰ ਕੇ ਜਵਾਰਾ ਮੇਂ ਪਰਤ ਜਰ ਜਾਏ ਹੈ। ਜੈਸੇ ਖਗ ਨਿਤ ਪ੍ਰਤ ਚੋਗ ਚੋਗ ਆਵੇ ਉੱਡ, ਕਬਹੂੰ ਕੇ ਕਾਹੂ ਦਿਨ ਫਾਸੀ ਫਾਸੇ ਬਹੁਰ ਨ ਆਏ ਹੈ। ਜੈਸੇ ਅਲ ਕਮਲ ਕਮਲ ਪਤ ਖੋਜੇ ਨਿਤ, ਕਬਹੂੰ ਕੇ ਪਦਮ ਕੇ ਸੰਪਟ ਸਮਾਏ ਹੈ। ਤੈਸੇ ਗੁਰਬਾਣੀ ਅਵਗਾਹਤ ਕਰਤ ਚਿਤ, ਕਬਹੂੰ ਕੇ ਮਗਨ ਹੋਏ ਸ਼ਬਦ ਉਰ ਚਾਏ ਹੈ। ਬਾਣੀ ਦੀ ਤਾਰੀਫ ਕੀਤੀ ਹੈ, ਇੱਕ ਪੀਊ ਕਵੀ ਹੋਏ ਨੇ, ਕਹਿੰਦੇ ਨੇ ਹਜ਼ਾਰਾਂ ਰੋਟੀਆਂ ਤੁਸੀਂ ਰਸਗੁੱਲੇ, ਗੁਲਾਬ ਜਾਮਨ, ਰਸਮਲਾਈ ਖਾ ਲਓ, ਰੋਟੀ ਬਗੈਰ ਭੁੱਖ ਨਹੀਂ ਰਹਿੰਦੀ। ਥੰਬਸ ਅਪ, ਗੋਲਡ ਸਪਾਟ, ਪੈਪਸੀ ਲਹਿਰ, ਜਿੰਨੇ ਮਰਜ਼ੀ ਲਿਮਕੇ ਪੀ ਲਓ, ਪਾਣੀ ਦੇ ਨਲਕੇ ਦੇ ਪਾਣੀ ਬਗੈਰ ਨਹੀਂ ਰਹਿੰਦੀ। ਭੋਜਨ ਕੇ ਖਾਏ ਬਿਨ ਜੈਸੇ ਭੂਖ ਨਹੀਂ ਦੂਰ ਹੋਤ, ਪਿਆਸ ਨਹੀਂ ਦੂਰ ਹੋਤ ਪੀਏ ਬਿਨ ਪਾਣੀ ਕੇ, ਚੜ੍ਹੇ ਬਿਨ ਭਾਨ ਜੈਸੇ ਤਿਮਰ ਨਹੀਂ ਦੂਰ ਹੋਤ, ਦਾਰਦ ਨਹੀਂ ਦੂਰ ਹੋਤ ਬਿਨਾ ਮਿਲੇ ਦਾਨੀ ਕੇ, ਜੈਸੇ ਨਹੀਂ ਰੀਝੇ ਇਸ਼ਟ ਬਿਨਾ ਭਾਵ ਸ਼ਰਧਾ ਹੂੰ ਤੇ, ਮੁਕਤੀ ਨਾ ਪਾਈਏ ਬਿਨਾ ਮਿਲੇ ਬ੍ਰਹਮ ਗਿਆਨੀ ਕੇ, ਤੈਸੇ ਹੀ ਪੀਊਖ ਇਸ ਘੋਰ ਕਲੀ ਕਾਲ ਮੈਂ ਸ਼ਾਂਤੀ ਨਾ ਪਾਈਏ ਬਿਨਾ ਪੜ੍ਹੇ ਗੁਰਬਾਣੀ ਕੇ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੇ ਮਨ ਆਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਗਿਆ ਵੀ ਤੁਸੀਂ ਬਾਣੀ ਕਿਉਂ ਉਚਾਰਨ ਕਰਦੇ ਹੋ? ਉਹਨਾਂ ਨੇ ਬਹੁਤ ਸੋਹਣਾ ਖਿਆਲ ਪੇਸ਼ ਕੀਤਾ ਵਾ। ਭਾਈ ਗੁਰਦਾਸ ਜੀ ਲਿਖਦੇ ਨੇ, ਬਾਣੀ ਮੁਖੋਂ ਉਚਰੀਏ ਹੋਏ ਰੁਸ਼ਨਾਈ ਮਿਟੇ ਅੰਧਿਆਰਾ। ਅੰਧੇਰ ਨੂੰ ਮੇਟਣ ਵਾਸਤੇ। ਜੋਸ਼ ਮਲਸਿਆਣੀ ਇਸ ਪਿੰਡ ਦਾ ਹੋਇਆ ਵਾ, ਕਹਿੰਦਾ, या खुदा, ये मखलूक बनाई है तूने, एक बहुत बड़ी गलती भी की है तूने। एक नाअहल को इंसान की सूरत देकर मिट्टी भी इसकी खराब कर दी तूने। दिन को बख्शी है हमें सूरज की ज़िया, रोशनी, रात को किया हमको चांद अता। ये दुनिया का अंधेरा तो मिटाया है, या रब, जो दुनिया में अंधेरा है उसको भी मिटा। ਅੱਗੇ ਇੱਕ ਬਹੁਤ ਸੋਹਣਾ ਲਿਖਿਆ ਉਸਨੇ, ਪਿਨਹਾਂ ਹੁੰਦਾ ਛੁਪਿਆ ਹੋਇਆ ਤੇ ਨਿਹਾਂ ਹੁੰਦਾ ਜ਼ਾਹਿਰ। ਆਂਹਦਾ ਕਿ माना कि तू हर जगह अयां होता है, हर फर्द-ओ-बशर में पिन्हां होता है, पर मज़लूम की गर्दन पर जब छुरी चलती है, उस वक्त या रब तू कहाँ होता है? ये मान लिया कि लहरों के होंठों में कहानी तेरी है, इनकार नहीं कोई इससे भी कि दरिया में रवानी तेरी है। इतनी भी खबर है बीच भंवर सब खींचा तानी तेरी है। ये भी है सही कि हर शै में हर जगह निशानी तेरी है, मगर जब पास किनारे के तूफान किश्ती को डुबोता है, इतना तो बता दे हरजाई उस वक्त कहाँ तू होता है। ਸੋ ਐਸਾ ਅੰਧੇਰ ਨੂੰ ਮਿਟਾਉਣ ਵਾਸਤੇ ਇਹ ਬਾਣੀ ਆਈ ਹੈ।
ਬਾਣੀ ਮੁਖੋਂ ਉਚਰੀਏ ਹੋਏ ਰੁਸ਼ਨਾਈ ਮਿਟੇ ਅੰਧਿਆਰਾ। ਗੁਰੂ ਤੇ ਅਰਜਨ ਅਮਰਦਾਸ ਸੱਚੇ ਪਾਤਸ਼ਾਹ ਨੂੰ ਪੁੱਛਿਆ ਵੀ ਬਾਣੀ ਪਹਿਲਾਂ ਹੀ ਬੜੀ ਹੈ, ਚਾਰ ਵੇਦ, ਛੇ ਸ਼ਾਸਤਰ, 27 ਸਿਮਰਤੀਆਂ, 18 ਪੁਰਾਣ, 11 ਉਪਨਿਸ਼ਦ, ਇੰਨੇ ਵਿਰਾਗ ਸ਼ਤਕ, ਗੀਤਾ, ਮਹਾਭਾਰਤ, ਰਮਾਇਣ ਤੇ ਬੜੇ ਲਿਖੇ ਗਏ ਨੇ, ਕੀ ਲੋੜ ਸੀ ਹੋਰ? ਉਹ ਆਂਹਦੇ ਨੇ ਵੀ ਜਿਉਂ ਧਰਤੀ ਉੱਪਰ ਮੇਘਲਾ ਬਸਤ ਹੈ, ਕਿਆ ਧਰਤੀ ਮਧੇ ਪਾਣੀ ਨਹੀਂ? ਧਰਤੀ ਦੇ ਉੱਤੇ ਪਾਣੀ ਹੈ ਨਹੀਂ, ਹਰ ਥਾਂ ਤੇ ਪਾਣੀ ਹੈ ਥੱਲੇ, ਫਿਰ ਮੀਂਹ ਪੈਣ ਦੀ ਕੀ ਲੋੜ ਹੈ? ਇਹ ਵਾਹਿਗੁਰੂ ਦੀ ਬਖਸ਼ਿਸ਼। ਇਹ ਬਾਣੀ ਜੋ ਜੀਉ ਜਾਣੇ ਤਿਸ ਅੰਤਰ ਰਵੇ ਹਰਨਾਮਾ। ਗੁਰਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੇਗੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਇਹ ਬਾਣੀ ਕਬੀਰ ਸਾਹਿਬ ਨੇ ਬੜੇ ਵਜਦ ਜਾ ਕੇ ਕਿਹਾ ਵਾ, ਲੋਕ ਜਾਣੇ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਜਿਉ ਕਾਂਸੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਕੋਈ ਗਾਵੇ ਕੋਈ ਸੁਣੇ ਹਰਿ ਨਾਮਾ ਚਿਤ ਲਾਏ, ਕਹਿਤ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਹਿੰਦੁਸਤਾਨ ਦੇ ਰਾਸ਼ਟਰਪਤੀ sir Radha Krishna, Father of Eastern Philosophy, ਉਹਨਾਂ ਨੇ ਕਿਹਾ ਸੀ, ਬਾਕੀ ਸਭ ਧਰਮਾਂ ਦੇ ਵਿੱਚ ਸੱਚਾਈ ਹੈ, ਇਹ ਨਹੀਂ ਵੀ ਨਹੀਂ, ਲੇਕਿਨ ਇਹ 100% ਸੱਚਾਈ ਹੈ, ਨਿਰੋਲ ਸੱਚਾਈ ਹੈ। ਇਹ ਪੀਰਾਂ ਪੈਗੰਬਰਾਂ ਦੀ ਜਿਉਂਦੀ ਜਾਗਦੀ ਜ਼ੁਬਾਨ ਹੈ। Guru Granth Sahib is the living voice of all the prophets. ਸਾਰੇ ਪੀਰਾਂ ਪੈਗੰਬਰਾਂ ਦੀ ਇਹ ਜ਼ੁਬਾਨ ਹੈ ਜਿਹੜੀ ਹੈ। ਤੇ ਜਿਹੜੀ ਗੁਰਬਾਣੀ ਹੈ, ਇਹਦੇ ਮੁਤੱਲਕ ਉਹਨਾਂ ਦੇ ਵਿੱਚ ਕੋਈ ਗਾਵੇ ਕੋਈ ਸੁਣੇ ਹਰਨਾਮਾ ਚਿਤ ਲਾਏ, ਕਹਿਤ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਇਹ ਬਾਣੀ ਹਰ ਦੁੱਖਾਂ ਦਾ ਇਲਾਜ ਹੈ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਇਹ ਬਾਣੀ ਜਿਹੜੀ ਹੈ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੇ, ਜੇ ਕੋ ਭੁੰਚੇ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਏ, ਨਾਨਕ ਬ੍ਰਹਮ ਪਸਾਰੋ। ਇਹ ਬਾਣੀ, ਇਹਦਾ ਇੰਨੀ ਫਜ਼ੀਲਤ ਦੱਸੀ ਹੈ। ਇੱਕ ਬੜੇ ਵਿਦਵਾਨ ਵੀਰ ਨੇ ਲਿਖਿਆ ਵਾ ਕਿ ਤੂੰ ਕਿੱਥੇ ਫਿਰਨਾ ਵਾ, ਜੇਕਰ ਹੱਜ ਦੇ ਕਰਨ ਦੀ ਲੋੜ ਤੈਨੂੰ, ਆ ਜਾ ਮੁਸਲਮਾਨਾ ਕਰ ਜਾ ਹੱਜ ਇੱਥੋਂ। ਵੀਰ ਹਿੰਦੂਆ ਜੇ ਗੀਤਾ ਦੀ ਭੁੱਖ ਤੈਨੂੰ, ਆ ਜਾ ਸੋਹਣਿਆ ਜਾਏਗਾ ਰੱਜ ਇੱਥੋਂ। ਕਾਹਨੂੰ ਮੜ੍ਹੀਆਂ ਮਸਾਣਾਂ ਵਿੱਚ ਫਿਰੇ ਸਿੱਖਾ, ਜਾਊ ਰੇਖ ਅੰਦਰ ਮੇਖ ਵੱਜ ਇੱਥੋਂ। ਉਹ ਈਸਾ ਵਾਲਿਆ ਜੇ ਈਸਾ ਨੂੰ ਲੱਭਣਾ ਈ, ਆ ਜਾ ਸੋਹਣਿਆ ਸਿੱਖ ਜਾ ਚੱਜ ਇੱਥੋਂ। ਇਹ ਤਾਂ ਗੁਰਾਂ ਨੇ ਸਾਡੇ ਘਰਾਂ ਅੰਦਰ ਇੱਕ ਅੰਮ੍ਰਿਤ ਦੀ ਬਾਣੀ ਵਸਾਈ ਹੋਈ ਹੈ। ਨਹੀਂ ਲੋੜ ਜੇ ਜਾਣ ਦੇ ਤੀਰਥਾਂ ਤੇ, ਜਿਹਦੇ ਮਨ ਵਿੱਚ ਬਾਣੀ ਵਸਾਈ ਹੋਈ ਹੈ। ਸੋ ਐਸੀ ਜਗ੍ਹਾ ਹੈ ਜਿਹਦੇ ਇਹ ਕਰਕੇ ਚਾਨਣ ਜਿਹੜਾ ਵਾ, ਮਨ ਦੇ ਵਿੱਚ ਬਾਣੀ ਜਿਹੜੀ ਹੈ ਸਾਨੂੰ ਜੋ ਚਾਨਣ ਬਖਸ਼ਦੀ ਹੈ, ਉਹਦਾ ਮੈਂ ਹੁਣ ਅਰਜ਼ ਕਰਨ ਲੱਗਾ ਵਾਂ। ਇੱਕ ਬਾਣੀ ਤੇ ਇੱਕ ਨਾਮ, ਅਗਰ ਇਹ ਨਾਲ ਨਾ ਜਪਿਆ ਜਾਵੇ ਨਾ, ਤੇ ਮੈਂ ਇਹ ਨਹੀਂ ਕਹਿੰਦਾ ਕਿ ਅੰਮ੍ਰਿਤ ਛਕਣ ਦਾ ਫਾਇਦਾ ਨਹੀਂ, ਅੰਮ੍ਰਿਤ ਛਕਣ ਦਾ ਫਾਇਦਾ ਹੈ ਹੀ ਹੈ, ਪਰ ਜੇ ਇਹ ਨਾਲ ਤਾਂ ਸੋਨੇ ਦੇ ਸੁਹਾਗੇ ਦਾ ਕੰਮ ਆ।
ਨਾਲ ਸਾਨੂੰ ਰਾਹ ਦੱਸੀ ਜਾਂਦੀ ਹੈ, ਬਾਣੀ ਨਾਲ ਬਾਣਾ ਵੀ ਦੱਸਿਆ ਜਾਂਦਾ ਵਾ। ਨਾਲ ਸਾਨੂੰ ਕਿਹਾ ਵੀ ਪੰਜ ਬਾਣੀਆਂ ਪੜ੍ਹਨੀਆਂ। ਇਹ ਪੜ੍ਹਨੀਆਂ ਕਾਹਦੇ ਵਾਸਤੇ ਨੇ? ਕਿ ਆਹਰੇ ਨਹੀਂ ਲਾਇਆ ਸਾਨੂੰ। ਇਹਦੀ ਸਿਗਨੀਫੀਕੈਂਸ ਆ, ਹਰ ਬੰਦੇ 'ਚ ਤਿੰਨ ਗੁਣ ਹੋਣੇ ਚਾਹੀਦੇ ਨੇ, ਪੰਜ ਗੁਣ। ਕਰ ਵਰਖੜਾ, ਚਿੱਤ ਚੋਖੜਾ ਤੇ ਮੁਖ ਮੀਠ, ਰਣ ਤੱਤੇ ਕਰ ਸ਼ਾਂਤ ਤੇ ਨਰ ਵਿਰਲੇ ਢੀਠ। ਹੱਥ ਵਰ੍ਹਦੇ ਹੋਣ ਬਖਸ਼ਿਸ਼ ਦੇ, ਚਿੱਤ ਚਾਅ ਚੜ੍ਹਿਆ ਰਹੇ 24 ਘੰਟੇ, ਕਿਉਂਕਿ ਪਰਮਾਤਮਾ ਚਾਅ ਦਾ ਭਰਿਆ ਹੋਇਆ। ਦੂਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਚੌਥੇ ਪਹਿਰੇ ਸ਼ਬਾ ਕੇ ਸੁਰਤੀਆਂ ਉਪਜੇ ਚਾਉ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਕਰੇ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸਿਉ ਰਹਿਆ ਸਮਾਏ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਅ ਇਹੋ। ਉਹਨਾਂ ਨੇ ਮਹਾਰਾਜ ਨੇ ਨਾਂ ਹੀ ਚਾਹੀਆ ਰੱਖਤਾ ਵਾ। ਸੱਜਣ ਮੈਂਡਾ ਚਾਹੀਆ, ਸਭ ਕਹੀਂ ਦਾ ਮਿੱਤ, ਸਭੇ ਜਾਣਨ ਆਪਣਾ, ਕਹੀ ਨਾ ਠਾਏ ਚਿੱਤ। ਜਦੋਂ ਅੰਮ੍ਰਿਤਸਰ ਦਰਸ਼ਨ ਕਰਨ ਜਾਂਦੇ ਤੁਸੀਂ, ਦਰਸ਼ਨੀ ਡਿਉਢੀ ਆ ਬਾਹਰ ਪਹਿਲਾਂ। ਮੈਂ ਇੱਕ ਅਰਜ਼ ਕਰਾਂ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਭਾਈ ਨੰਦ ਲਾਲ ਨੇ ਸਿਫਤ ਕੀਤੀ ਹੈ ਕਿ ਗੁਰੂ ਰਾਮਦਾਸ ਆਮ ਮਤਾਏ ਉਲਵਰਾ, ਜਹਾਂ ਬਾਣੇ ਅਕਲੀਮੇ ਸਿਦਕ ਓ ਸਫਾ, ਹਮ ਜ਼ ਸਲਤਨਤ ਸ਼ਮ ਜ਼ ਫਕਰ ਨਿਸ਼ਾਂ, ਗਰਾਂ ਮਾਇਆ ਤਰ ਅਫਸਰੇ ਅਫਸਰਾਂ, ਹਮਾ ਸਾਜ਼ਿਸ਼ ਓ ਬਸਿਦਕੇ ਜ਼ਮੀਰ, ਚੇ ਆਲਾ ਚੇ ਅਦਨਾ ਚੇ ਚਾਸ਼ੇ ਫਕੀਰ, ਚੇ ਗੰਗਾ ਮੁਕਾਬਲ ਬੈ ਅੰਮ੍ਰਿਤ ਸਰਸ਼, ਹਰ ਹਸਤੋ ਸ਼ਖਸ ਰਾਜ ਦਾ ਚਾਕਰਸ਼। ਉਸ ਦੀ ਸਿਫਤ ਕਰਦੇ ਦੱਸਿਆ ਜੀ, ਬਹੁਤ ਸੋਹਣਾ ਲਿਖਿਆ ਵਾ ਭਈ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬਾਬਾ ਸ੍ਰੀ ਚੰਦ ਕੋਲ ਮਿਲੇ ਨਾ ਬਾਠ ਸਾਹਿਬ, ਤੇ ਉਹ ਕਹਿਣ ਲੱਗੇ, ਸ੍ਰੀ ਪੁਰਖਾ, ਦਾੜ੍ਹਾ ਇੰਨਾ ਲੰਮਾ ਵਧਾਇਆ ਵਾ। ਤੇ ਗੁਰੂ ਸਾਹਿਬ ਦਾ ਰੋਣ ਨਿਕਲ ਗਿਆ। ਸੱਚੇ ਪਾਤਸ਼ਾਹ, ਮੈਂ ਭੁੱਲ ਗਿਆ ਸਾਂ, ਤੂੰ ਫਰਜ਼ ਯਾਦ ਕਰਾਤਾ। ਮੈਂ ਦਾਅਵਾ ਇਸ ਵਾਸਤੇ ਦਾੜ੍ਹਾ ਵਧਾਇਆ ਸੀ, ਜਿਹੜਾ ਤੁਹਾਡੇ ਦਰਸ਼ਨ ਤੁਹਾਡੇ ਚਰਨ ਸਾਫ਼ ਕਰਾਂਗਾ। ਮੈਨੂੰ ਭੁੱਲ ਗਿਆ ਤੇ ਮੈਨੂੰ ਯਾਦ ਕਰਾਤਾ ਜੀ। ਬਹੁਤ ਸੋਹਣਾ ਕਨਿੰਗਹਮ ਨੇ ਲਿਖਿਆ ਵਾ। ਕਹਿੰਦੇ ਨੇ Guru Ramdas was of a very mild disposition. Once he met Baba Sri Chand, the elder son of Baba Nanak. Seeing his long beard, asked him, "O Ramdasa, why have you kept so long a beard? ਇੰਨੀ ਲੰਮੀ ਦਾੜ੍ਹੀ ਕਿਉਂ ਵਧਾਈ ਹੈ? Hearing this, he began to weep and said, "I had allowed it to grow longer in order to wipe off the dust of your feet." Hearing this, Baba Sri Chand began to weep and said, "This is by these words of love and humility that you have occupied the kingdom of Guruship. Otherwise, we who were his own sons remain destitute on account of pride." ਅਸੀਂ ਰਹਿ ਗਏ ਹਾਂ ਉਹਦੇ ਪੁੱਤਰ। ਤੁਸਾਂ ਸਾਨੂੰ ਸਾਡਾ ਘਰ ਦੀ ਰਾਜ ਭਾਗ ਸਾਡਾ ਲੈ ਲਿਆ ਵਾ, ਇਹ ਨਿਮਰਤਾ ਕਰਕੇ। ਸ੍ਰੀ ਹਰਿਮੰਦਰ ਵੇਖੋ, ਇਹਨਾਂ ਨੂੰ ਸਾਰੀ ਸੰਸਾਰ ਨੂੰ ਤਾਰਨ ਦੀ ਡਿਊਟੀ ਲੱਗੀ ਸੀ। ਬਾਕੀ ਕਿਸੇ ਮਹਾਂਪੁਰਖ ਨੇ ਚੀਦਾ ਚੀਦਾ ਬੰਦੇ ਚੁਣੇ ਕੀਤੇ ਨੇ, ਇਹਨਾਂ ਦੀ ਡਿਊਟੀ ਵੀ ਸਾਰਾ ਸੰਸਾਰ ਹੀ ਤਾਰ ਪਾਰ ਕਰਨਾ ਵਾ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਜਿਨ ਸ਼ਬਦ ਸੁਰਤ ਕੀਨੀ ਬਿਰਖਾਈ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਏਕ ਜੀਅ ਕਿਛ ਕਹੀ ਨ ਜਾਈ, ਸੋਢੀ ਸਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਵਡਿਆਈ।
ਸੋਢੀ ਸਿਸ਼ਟ ਸਕਲ ਤਾਰਨ ਕੋ, ਸਾਰੀ ਸ੍ਰਿਸ਼ਟੀ ਨੂੰ ਤਾਰਨ ਵਾਸਤੇ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰ ਜੋਤ ਸੋ ਅਰਜਨ ਮਾਹਿ ਧਰੀ। ਇਹਨਾਂ ਨੇ ਇੱਥੇ ਫਿਰ ਸਰੋਵਰ ਬਣਾਇਆ। ਛੋਟਾ ਮੋਟਾ ਨਲਕੇ ਤੇ ਗੁਜ਼ਾਰਾ ਕਰਦੇ ਦੋ ਚਾਰ ਬੰਦੇ ਬਾਥਰੂਮ 'ਚ, ਤੇ ਬਹੁਤਾ ਸਰੋਵਰ ਹੀ ਬਣਾਉਣਾ ਪੈਂਦਾ ਜੇ ਲੱਖਾਂ ਬੰਦੇ ਨਹਾਉਣ। ਇਸ ਵਾਸਤੇ ਉਹਨਾਂ ਨੇ ਇੱਥੇ ਸਰੋਵਰ ਬਣਾਇਆ ਵਾ। ਔਰ ਇਹਦੀ ਬਣਤਰ ਵੇਖੋ, ਨਾਮ ਹੈ ਹਰੀ ਮੰਦਰ, ਹਿੰਦੂ ਧਰਮ ਦਾ ਨਾਮ ਹੈ, ਬਣਿਆ ਸਿੱਖਾਂ ਵਾਸਤੇ ਆ, ਤੇ ਨੀਂਹ ਪੱਥਰ ਸਾਈਂ ਮੀਆਂ ਮੀਰ ਰੱਖ ਰਿਹਾ। ਵੇਖੋ ਜੀ, ਕਮਾਲ ਦੀ ਗੱਲ ਹੈ। ਸੈਕੂਲਰਿਜ਼ਮ ਦੀ ਹੱਦ ਵਾ ਸੰਸਾਰ ਦੇ ਉੱਤੇ। ਇਸ ਥਾਂ ਦੇ ਉੱਤੇ ਹਰ ਇੱਕ ਨੂੰ ਹੱਕ ਆ ਪੂਰਾ ਆਉਣ ਦਾ। ਅਕਬਰ ਆਜ਼ਮ ਕਹਿੰਦਾ ਸੀ, ਮੈਂ ਹੀ ਬਣਾ ਦੇਣਾ ਇਕੱਲਾ। ਮਹਾਰਾਜ ਕਿਹਾ, ਨਹੀਂ, ਤੂੰ ਦਾਅਵਾ ਕਰੇਂਗਾ, ਇਹ ਹਰ ਬੰਦਾ ਹਿੱਕ ਤਾਣ ਕੇ ਆਵੇਗਾ ਕਿ ਮੇਰਾ ਵਾ, ਇਹ ਮੇਰਾ ਵਾ। ਕੋਈ ਦੁਨੀਆ ਦਾ ਸਥਾਨ ਇਹੋ ਜਿਹਾ ਨਹੀਂ ਮਿਲੇਗਾ ਤੁਹਾਨੂੰ। ਪਿੱਛੇ ਜਿਹੇ ਮੈਂ ਪੜ੍ਹਿਆ ਕਿ ਯੂਪੀ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਕੋਈ ਸ਼ੂਦਰ ਵੜ ਗਿਆ ਵਾ। ਆਂਹਦੇ ਨੇ ਉੱਥੇ ਭਗਵਾਨ ਜੀ ਫਰਾਰ ਹੋ ਗਏ ਨੇ। ਤੇ ਇਸ ਵਾਰ ਯਾਤਰੂਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਜਦੋਂ ਮੰਦਿਰ ਬਣ ਕੇ ਤਿਆਰ ਹੋਵੇਗਾ, ਦੁਬਾਰਾ ਫਿਰ ਦਰਸ਼ਨ ਕਰਨਾ ਸਾਹਿਬ, ਕਿ ਉੱਥੇ ਭਗਵਾਨ ਹੀ ਫਰਾਰ ਹੋ ਗਏ। ਦੱਸੋ, ਸ਼ੂਦਰ ਤੋਂ ਡਰ ਕੇ ਭਗਵਾਨ ਫਰਾਰ ਹੋ ਗਏ, ਭਗਵਾਨ ਕਾਹਦਾ ਹੋ ਗਿਆ? ਸੋ ਮੈਂ ਦੱਸਣ ਲੱਗਾ ਵੀ ਐਸਾ ਜਿਹੜੀ ਇਸ ਵੇਲੇ ਵੀ ਹੈ। ਸੋਮਨਾਥ ਦੇ ਮੰਦਿਰ 'ਚ ਇੰਦਰਾ ਗਾਂਧੀ ਗਈ ਤੇ ਅੰਦਰ ਪ੍ਰਾਈਮ ਮਿਨਿਸਟਰ ਦੇ ਨਾਂ ਤੇ ਹਿੰਦੂ, ਉਹਨੂੰ ਨਹੀਂ ਵੜਨ ਦਿੱਤਾ ਗਿਆ ਉੱਥੇ। ਰਮਾਇਣ ਦੀ ਮੂਰਤ ਕਰਨ ਲੱਗੇ ਤੇ ਉਹਨਾਂ ਨੇ ਅੱਗ ਹੀ ਲਾ ਦਿੱਤੀ ਉਸ ਨੂੰ। ਤੇ ਜਿਸ 'ਚ ਲਿਖਿਆ ਕਿ ਚੋਰ, ਗਵਾਰ, ਸ਼ੂਦਰ ਔਰ ਨਾਰੀ, ਇਹ ਚਾਰੋਂ ਪਰਦੇ ਕੇ ਅਧਿਕਾਰੀ, ਤਾੜਨ ਕੇ ਅਧਿਕਾਰੀ, ਇਹ ਸਭ ਨੇ ਇਹ ਮਾਰਨ ਵਾਲੇ ਹੀ ਨੇ ਸਾਰੇ। ਤੋ ਇਸ ਵਾਸਤੇ ਉਸ ਨੇ ਆਂਹਦੇ ਇਸ ਨੂੰ ਅੱਗ ਲਾ ਦਿੱਤੀ ਸੀ। ਪ੍ਰਾਈਮ ਮਿਨਿਸਟਰ ਇਹ ਜ਼ਨਾਨੀ ਹੈ, ਤੇ ਇਹੋ ਜਿਹੇ ਉਪਦੇਸ਼ ਵੀ ਦਿੱਤਾ ਪਿਆ। ਭਾਵ ਮੇਰਾ ਮਤਲਬ ਸੀ ਵੀ ਜਿਹੜੀਆਂ ਚੀਜ਼ਾਂ ਨੇ, ਇੱਥੇ ਬਰਾਬਰ ਦਰਜਾ ਸਭ ਨੂੰ। ਜਿਹੜਾ ਰਾਊਂਡ ਟੇਬਲ ਕਾਨਫਰੰਸ ਸੀ ਨਾ ਵਰਲਡ ਵਿੱਚ, ਲੋਕ ਕਹਿੰਦੇ ਮੇਜ਼ ਗੋਲ ਸੀ, ਮੇਜ਼ ਤੇ ਗੋਲ ਹੀ ਹੁੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਸੀ। ਰਾਊਂਡ ਟੇਬਲ ਦਾ ਮਤਲਬ ਸੈਂਟਰ ਤੋਂ ਮੁਹੀਤ ਜਿਹੜਾ ਨਾ, ਕਿਤੋਂ ਵੀ ਵੇਖੋ ਇੱਕੋ ਜਿਹਾ ਹੁੰਦਾ ਵਾ। ਉੱਥੇ ਮੁਲਕ ਗੁਲਾਮ ਸੀ, ਭਾਵੇਂ ਆਜ਼ਾਦ ਸੀ, ਇੱਕੋ ਜਿਹਾ ਹੱਕ ਸੀ ਸਭ ਦਾ। ਇਹਦਾ ਮਤਲਬ ਇਹ ਸੀ। ਅੱਛਾ, ਤੇ ਇੱਥੇ ਹੁਣ ਆ ਕੇ ਆਂਹਦੇ ਨੇ ਵੀ ਇਹ ਇਕੱਲਾ ਇੱਕ ਜਗ੍ਹਾ ਵਾ ਜਿੱਥੇ ਕਿ ਹਰ ਬੰਦਾ ਹਿੱਕ ਤਾਣ ਕੇ ਜਾ ਸਕਦਾ, ਕੋਈ ਵੀ ਜਾਵੇ ਬੇਸ਼ੱਕ, ਕਿਸੇ ਨੂੰ ਕੋਈ ਨਹੀਂ। ਇਸੇ ਤਰ੍ਹਾਂ ਹੀ ਦੱਸਣ ਲੱਗਾ ਵੀ ਵੇਖੋ ਜੀ, ਬਣਤਰ ਦੀ ਕੈਸੀ ਸ਼ਾਨਦਾਰ ਬਣੀ ਹੈ। ਵੀ ਬਾਹਰੋਂ ਜੇ ਕੋਈ ਦੁਨੀਆ ਦਾ ਨਾਦਾਨ ਤੋਂ ਨਾਦਾਨ ਬੰਦਾ ਵੀ ਜਦੋਂ ਮਕਾਨ ਬਣਾਉਣ ਲੱਗੇ ਨਾ, ਉਹ ਚਾਹੁੰਦਾ ਕਿ ਮੈਂ ਜ਼ਮੀਨ ਦੂਜੀ ਨਾਲੋਂ ਕੋਠੀ ਉੱਚੀ ਫੁੱਟ ਰੱਖਾਂ, ਲੇਕਿਨ ਇਹ 13.5 ਫੁੱਟ ਡੂੰਘਾ ਵਾ ਆਮ ਲੈਵਲ ਤੋਂ। ਵੀ ਸ਼ਹਿਰ ਦਾ ਚਿੱਕੜ ਆ ਇੱਥੇ? ਨਹੀਂ, ਨਹੀਂ। ਇਹਦਾ ਮਤਲਬ ਹੈ ਵੀ ਇਹ ਇਨਸਾਨ ਪ੍ਰਾਈਮ ਮਿਨਿਸਟਰ ਦੇ ਘਰ ਜਾ ਤੂੰ, ਰਾਸ਼ਟਰਪਤੀ ਦੇ ਘਰ ਜਾ, ਕਿਸੇ ਫਾਰਵਰਡ ਸੇਠ ਦੇ ਘਰ ਜਾ ਕੇ ਪੌੜੀਆਂ ਚੜ੍ਹਦਾ ਫਿਰ, ਰੱਬ ਦੇ ਘਰ ਜਾ, ਤੈਨੂੰ ਨੀਵਾਂ ਉਤਰਨਾ ਪੈਣਾ ਇੱਥੇ। ਨੀਵੀਂ ਬੌਲੀ ਦੀ ਰਹਿੰਦੀ ਹੈ ਹਿੱਕ ਠੰਡੀ, ਭੌਣ ਪਰਸਦੇ ਉਸ ਦੇ ਦੁਆਰ ਉੱਤੇ। ਨੀਵੇਂ ਘਾਹ ਨੂੰ ਕੋਈ ਨਹੀਂ ਕੱਟ ਸਕਦਾ, ਬੇਸ਼ੱਕ ਹੋਣ ਹਨੇਰੀ ਦੇ ਵਾਰ ਉੱਤੇ। ਨੀਵੀਂ ਨੀਂਹ ਸਿਰ ਡਾਹ ਖਲੋਂਦੀ ਹੈ, ਮਹਿਲ ਮਾੜੀਆਂ ਲੈਂਦੀ ਹੈ ਸਾਰ ਉੱਤੇ। ਨੀਵੀਂ ਨਿਗਾਹ ਰਹੇ ਕੁਲਵੰਤੀਆਂ ਦੀ, ਟਿੱਕਾ ਜੱਸਦਾ ਰਹਿਣ ਸੰਸਾਰ ਉੱਤੇ। ਨਿਉ ਨੂੰ ਬੇਰ ਸਮਝਾਵਦੀ ਸਿੰਬਲਾਂ ਨੂੰ, ਤੋੜ ਪਹੁੰਚਦੇ ਢਾਲ ਨੂੰ ਜਾਣ ਵਾਲੇ। ਨੇਕੀ ਨਿਮਰਤਾ ਨਿਉ ਨਿਰਮਾਣ ਸੇਵਾ, ਚਾਰੇ ਵੇਸ ਨੇ ਸਾਈਂ ਰਿਝਾਣ ਵਾਲੇ। ਨਿਉ ਕੇ ਰਾਮ ਨੇ ਰਾਮ ਕਰ ਰਾਮ ਲੀਤਾ, ਲਹਿਣੇ ਪਾਈ ਗੁਰਿਆਈ ਨਿਰਮਾਈ ਕਰਕੇ। ਚਾਤ੍ਰਿਕ ਜਿੱਤੇ ਨੀਵਾਂ ਉੱਚਾ ਹਾਰ ਜਾਵੇ, ਜਿਸ ਨੇ ਪਾਈ ਪਾਈ ਨਿਮਰਤਾਈ ਕਰਕੇ।
ਨਿਮਰਤਾ ਨਾਲ ਪਾਉਣੀ ਹੈ ਹਰ ਚੀਜ਼। ਥੀਓ ਪਵਾਹੀ ਦੱਬ, ਜੇ ਸਾਈਂ ਲੋੜੇ ਸਭ, ਇੱਕ ਛਿੱਜੇ ਬਿਆ ਲਤਾੜੀਏ ਤਾਂ ਸਾਈਂ ਦੇ ਦਰਬਾਰੀਏ। ਜੇ ਮਿਲਣਾ ਲੋੜੇ ਰੱਬ ਨੂੰ ਤਾਂ ਇਹੀ ਭਲਾ ਸਬੱਬ, ਛੱਡ ਹਸਤੀ ਪਕੜੇ ਨੇਸਤੀ, ਇਹ ਸਭ ਤੋਂ ਚੰਗਾ ਢੱਬ। ਜਿਨ੍ਹਾਂ ਮਾਵਾਂ ਪੀੜਾਂ ਖਾਧੀਆਂ, ਸਹੀ ਜਿਨੇ ਸਨ ਪੁੱਤ, ਪਰ ਗੱਲਾਂ ਛੱਡ ਦੇ ਬੌਰੀਆਂ, ਕਰ ਮਿਹਨਤ ਪਾਸੇ ਰੁਖ। ਤੋ ਇਹ ਜਿਹੜੀ ਚੀਜ਼ ਹੈ, ਮੈਂ ਵਰਲਡ ਦੀ ਦੁਨੀਆ ਸਭ ਤੋਂ ਉੱਚੀ ਬਿਲਡਿੰਗ ਹੈ ਵਰਲਡ ਟ੍ਰੇਡ ਸੈਂਟਰ, 117 ਛੱਤ ਹੈ, ਪੰਜ ਸੱਤ ਛੱਤ ਥੱਲੇ ਨੇ ਤੇ ਉਹਦੇ 110 ਉੱਤੇ ਨੇ, 45 ਸੈਕਿੰਡ ਲਿਫਟ ਕਰਦੀ ਹੈ। ਮੈਂ 12-13 ਦਾ ਉਹਦੇ ਦਰਸ਼ਨ ਕੀਤੇ ਨੇ, ਮੈਂ ਕਿਸੇ ਨੂੰ ਉੱਥੇ ਮੱਥਾ ਟੇਕਦੇ ਨਹੀਂ ਵੇਖਦਾ। ਸਾਰੇ ਰੋਂਦੇ ਨੇ ਕਿ $12 ਲੱਗਦੇ ਨੇ, ਟਿਕਟ $12 ਲੱਗਦੀ ਹੈ, ਇਹ ਚੀਜ਼ ਰੋਂਦੇ ਸਾਰੇ। ਦੁਨੀਆ ਦਾ ਸਭ ਤੋਂ ਉੱਚਾ tower Canadian national tower, CN tower ਹੈ, ਲੇਕਿਨ ਉਸ ਦੇ ਉੱਤੇ 1800 ਫੁੱਟ ਉੱਚਾ ਵਾ, ਅੱਧਾ ਕਿਲੋਮੀਟਰ, ਉਸ ਦੇ ਉੱਤੇ $8 ਟਿਕਟ ਲੱਗਦੀ ਹੈ। ਤੇ ਮੈਂ 7-8 ਦਾ ਦੇਖਿਆ, ਮੈਨੂੰ ਨਹੀਂ ਕਿਤੇ ਵੇਖਿਆ ਕੋਈ ਮੱਥਾ ਟੇਕਦਾ ਉੱਥੇ। ਆਹ ਕੁਤਬ ਸਾਹਿਬ ਦੀ ਲਾਟ ਨੂੰ ਕੋਈ ਮੱਥਾ ਨਹੀਂ ਆਉਂਦੇ, ਠਾਣੀ ਜੁੱਤੀ ਰੱਖਣ ਦੀ ਲੱਗਦੀ ਹੈ, ਰੋਂਦੇ ਸਾਰੇ। ਲੇਕਿਨ ਬੌਲੀ ਭਾਵੇਂ ਆਨੰਦਗੜ੍ਹ ਦੀ ਸਾਹਿਬ ਦੀ ਹੋਵੇ ਤੇ ਭਾਵੇਂ ਗੋਂਦਲ ਸਾਹਿਬ ਦੀ ਹੋਵੇ, ਉੱਥੇ ਚਰਲਾਮਤਾਂ ਲੈਂਦੇ, ਮੱਥੇ ਟੇਕਦੇ ਜਾ ਕੇ ਵੇਖੋ ਅੰਮ੍ਰਿਤ ਦਾਨ ਕਰਦੇ ਨੇ। ਇਹ ਨਿਮਰਤਾ ਦੀ ਗੱਲ ਹੈ। ਫਰੋਤਨੀ ਇਸ ਦਲੀਲੇ ਰਸੀਦਗਾਨੇ ਕਮਾਲ, ਪਿਆਦਾ ਚੋਂ ਮੰਜ਼ਿਲ ਸਦ ਪੈਮੂਦਾ ਵੀ ਬਾਸ਼ੀ। ਭਾਵੇਂ ਕੋਈ ਜਹਾਜ਼ ਤੇ ਚੜ੍ਹਿਆ ਵਾ, ਭਾਵੇਂ ਗੱਡੀ ਤੇ ਚੜ੍ਹਿਆ ਵਾ, ਭਾਵੇਂ ਕਾਰ ਤੇ ਆ, ਥੱਲੇ ਉੱਤੇ ਰਕਸ਼ੇ ਤੇ ਹੋ ਜਾਏਗਾ, ਥੱਲੇ ਹੋ ਜਾਏਗਾ, ਘਰ ਆਪਣੇ ਥਾਂ ਜਾ ਕੇ ਲੰਮਾ ਪੈ ਜਾਏਗਾ ਕੱਛੇ ਪਰਨੇ ਨਾਲ। ਜਦੋਂ ਕਿਸੇ ਦੇ ਘਰ ਜਾਣਾ, ਫਿਰ 10 ਅਲਮਾਰੀਆਂ ਖੁੱਲਣਗੀਆਂ, ਸਰਦਾਰ ਤਿਆਰ ਹੋ ਕੇ ਜਾਵੇਗਾ। ਇਹ ਰਿਆਕਾਰੀ ਦੂਜੇ ਵਾਸਤੇ, ਆਪਣੇ ਵਾਸਤੇ ਨਹੀਂ। ਆਪਣੇ ਘਰ ਦੇ ਵਿੱਚ ਬੰਦਾ ਸਾਦੋ ਸਾਦਾ, ਜਿਹੜਾ ਬੰਦਾ ਸਾਦਾ ਵਾ, ਉਹ ਆਪਣੀ ਮੰਜ਼ਿਲ ਦੇ ਕੋਲ ਪੁੱਜਿਆ ਹੋਇਆ ਵਾ। ਜਿਹੜਾ ਆਕੜਿਆ ਫਕੜਿਆ ਨਾ, ਉਹ ਨਹੀਂ, ਉਹ ਜਿਹੜਾ ਨਾ, ਉਹ ਨਹੀਂ ਪੁੱਜ ਸਕਦਾ। ਉਹ ਜਿਹੜਾ ਨਾ ਆਕੜਿਆ ਫਕੜਿਆ ਬੰਦਾ ਨਾ, ਉਹਨੂੰ ਠੰਡ ਨਹੀਂ ਪੈ ਸਕਦੀ। ਉਹ ਦੂਰ ਸਮਝਾ, ਮੰਜ਼ਿਲ ਤੋਂ ਦੂਰ ਆ ਜਾਓ ਬਿਲਕੁਲ। ਜੇਕਰ ਤੁਸੀਂ ਦੇਖੋ, ਮਿਲਟਰੀ ਦੇ ਵਿੱਚ ਕਈ ਬੰਦੇ ਬੈਠੇ ਹੋਣਗੇ, ਕਮਿਸ਼ਨਰ ਦੇ ਅਹੁਦੇ ਕਿਹੜੇ ਨੇ? ਸਭ ਤੋਂ ਥੱਲੇ ਦਾ ਸੈਕੰਡ ਲੈਫਟੀਨੈਂਟ, ਫਿਰ ਉਹਦੇ ਲੈਫਟੀਨੈਂਟ, ਫਿਰ ਕੈਪਟਨ, ਫਿਰ ਮੇਜਰ, ਫਿਰ ਲੈਫਟੀਨੈਂਟ ਕਰਨਲ, ਫਿਰ ਕਰਨਲ, ਫੁੱਲ ਕਰਨਲ, ਫਿਰ ਬ੍ਰਿਗੇਡੀਅਰ, ਫਿਰ ਮੇਜਰ ਜਨਰਲ, ਫਿਰ ਲੈਫਟੀਨੈਂਟ ਜਨਰਲ ਤੇ ਫਿਰ ਜਨਰਲ। ਸਾਡੀ ਦੁਨੀਆ ਦਾ ਅਸੂਲ ਹੈ ਵੀ ਆਕੜਿਆ ਫਕੜਿਆ ਬੰਦਾ ਨਾ, ਉਹ ਵਧੀਆ ਸਮਝਿਆ ਜਾਂਦਾ ਵਾ। ਤੇ ਉਤਲੀ ਦੁਨੀਆ ਦਾ ਅਸੂਲ ਇਹ ਹੈ ਵੀ ਜਿੰਨਾ ਨੀਵਾਂ ਹੋਏਗਾ, ਓਨਾ ਹੀ ਉੱਚਾ ਹੋਏਗਾ। ਥੱਲੇ ਲੈਫਟੀਨੈਂਟ ਦਾ ਮਾਅਨੇ ਛੋਟਾ ਵਾ ਤੇ ਮੇਜਰ ਦਾ ਮਾਅਨੇ ਵੱਡਾ ਵਾ। ਇੱਕ ਮੇਜਰ ਦੇ ਥੱਲੇ 30-35 ਲੈਫਟੀਨੈਂਟ ਹੁੰਦੇ ਨੇ। ਪਰ ਜੇ ਉਤਲੀ ਦੁਨੀਆ ਜਨਰਲ ਦੀ ਆਉਂਦੀ ਹੈ ਨਾ, ਉੱਥੇ ਲੈਫਟੀਨੈਂਟ ਜਨਰਲ ਵੱਡਾ ਤੇ ਮੇਜਰ ਜਨਰਲ ਛੋਟਾ ਵਾ। ਦੇਖੋ, ਲੈਫਟੀਨੈਂਟ ਜਨਰਲ ਵੱਡਾ ਵਾ ਤੇ ਮੇਜਰ ਜਨਰਲ ਛੋਟਾ ਹੋਏਗਾ। ਉੱਥੇ ਆਪਸ ਕੋ ਜੋ ਜਾਣੇ ਨੀਚਾ, ਸੋਈ ਗਣੀਏ ਸਭ ਤੇ ਉੱਚਾ। ਇਸ ਵਾਸਤੇ ਮੈਂ ਅਰਜ਼ ਕਰਨ ਲੱਗਾ ਸਾਂ ਵੀ ਜਿਹੜੀ ਇਹ ਨਾਮ ਦੀ ਬਰਕਤ ਹੈ ਨਾ, ਇਹ ਸੱਚੇ ਪਾਤਸ਼ਾਹ ਜੋ ਅੰਦਰ ਜਾਓਗੇ, ਥੱਲੇ ਉਤਰੋਗੇ ਤੁਸੀਂ, ਤੇ ਤੁਸੀਂ ਉੱਤੇ ਥੱਲੇ ਕੇ ਦੇਖੋ ਵੀ ਇੱਕ ਪਾਣੀ ਦੇ ਵਿੱਚ ਬਣਿਆ ਪਿਆ ਵਾ। ਕੋਈ ਨਹੀਂ ਚਾਹੁੰਦਾ ਮੇਰਾ ਘਰ ਪਾਣੀ 'ਚ ਹੋਵੇ।
ਹਰ ਬੰਦਾ ਚਾਹੇਗਾ ਕਿ ਮੇਰਾ ਘਰ ਜਿਹੜਾ ਨਾ ਸਰੋਸ ਮਲਦੇ ਨੇ, ਵਾਟਰ ਨੂੰ ਚਾਦਰਾਂ ਲਾਉਂਦੇ ਨੇ ਵੀ ਇਹਦੇ ਤੇ ਸਲਾਬਾ ਨਾ ਕਿਤੇ ਆ ਚੜ੍ਹ ਜਾਵੇ। ਤੇ ਪਾਣੀ ਵਿੱਚ ਬਣਾ ਤਾ, 400 ਸਾਲ ਤੋਂ ਖਲੋਤਾ ਪਿਆ, ਇੰਨਾ ਖਰਚ ਕਰਨ ਦੀ ਕੀ ਲੋੜ ਪਈ? ਉਹਨਾਂ ਕਿਹਾ ਕਿ ਮੇਰਾ ਜਿਹੜਾ ਸਿੰਘ ਵਾ ਨਾ, ਵਿੱਚੇ ਗ੍ਰਸਤ ਰਹੇ ਉਦਾਸੀ, ਜਿਉ ਕਮਲ ਰਹੇ ਵਿੱਚ ਪਾਣੀ ਹੈ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਿਸਾਨੇ, ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਨਾਮ ਬਖਾਨੇ। As is the lotus unaffected by the touch of water. ਇਸ ਵਾਸਤੇ ਕਿਹਾ ਕਿ ਅੱਗੇ ਦਰਸ਼ਨ ਡਿਉਢੀ ਹੈ, ਮੈਂ ਦੱਸਣ ਲੱਗਾ, ਦਰਸ਼ਨ ਡਿਉਢੀ ਇਹ ਮਤਲਬ ਵੀ ਇੱਥੇ ਦਰਸ਼ਨ ਹੁੰਦੇ ਨੇ। ਦਰਸ਼ਨ ਦੇ ਅੰਦਰ ਜਾ ਕੇ ਵੀ ਨਹੀਂ ਹੁੰਦੇ, ਤੇ ਰੁਮਾਲੇ ਦਿੱਤੇ ਹੁੰਦੇ ਨੇ ਤੇ ਫੁੱਲਾਂ ਨਾਲ ਨੱਪਿਆ ਹੁੰਦਾ ਕੰਮ, ਉੱਥੇ ਦਰਸ਼ਨ ਅੰਦਰ ਵੀ ਨਹੀਂ ਹੁੰਦੇ। ਤੇ ਦਰਸ਼ਨ ਦਾ ਕੀ ਮਤਲਬ ਹੈ ਇੱਥੇ? ਦਰਸ਼ਨ ਦਾ ਫਲਸਫਾ, ਸਿਗਨੀਫੀਕੈਂਸ, ਕਿਸੇ ਦੀ ਫਰੀਕੁਐਂਸੀ ਵੇਖ ਕੇ ਨਾ, ਉਸ ਦੇ ਯਾਨੀ ਸਿਧਾਂਤ ਨੂੰ ਮੰਨ ਕੇ ਤੇ ਅੰਦਰ ਜਾਣਾ। ਗੁਰਮਤਿ ਦਰਸ਼ਨ, ਇੱਥੇ ਕਿਹੜੇ ਕਿਹੜੇ ਦਰਸ਼ਨ ਨੇ? ਸਾਂਖ ਦਰਸ਼ਨ, ਯੋਗ ਦਰਸ਼ਨ, ਨਿਆਂ ਦਰਸ਼ਨ, ਇਹ ਫਲਸਫਾ ਹੈ। ਸੋ ਇਸ ਵਾਸਤੇ ਇਹ ਜਿਹੜਾ ਨਾ ਫਲਸਫਾ ਅਸੀਂ ਪੜ੍ਹ ਕੇ ਨਾ ਤੇ ਵੇਖਣਾ ਵਾ ਕਿ ਦ੍ਰਿੜੜੇ ਸੱਚ ਸੋਏ, ਸੱਚਾਈ ਨੂੰ, ਗੁਣਾਂ ਨੂੰ ਧਾਰਨ ਕਰਕੇ ਅੰਦਰ ਜਾਓ। 84 ਕਦਮ ਹੈ ਹਰਿਮੰਦਰ ਸਾਹਿਬ ਦਰਸ਼ਨ ਡਿਉਢੀ ਤੋਂ, ਮਿਣ ਕੇ ਵੇਖ ਲਿਓ। ਇਹ 84 ਦੂਰ ਕਰਨ ਦਾ ਸਾਧਨ ਹੈ ਇੱਕ। ਲੇਕਿਨ ਇੱਥੇ ਇੱਕ ਗੱਲ ਹੈ, ਮੈਂ ਅਰਜ਼ ਕਰਨਾ ਵਾ, 84 ਲਫ਼ਜ਼ ਦਾ ਮੈਂ ਇਹ 84 ਲੱਖ ਜੂਨ ਨਹੀਂ, 84, ਚਾਉ ਦੀ ਰਾਸ ਪੈਦਾ ਕਰਕੇ ਜਾਓ ਅੰਦਰ, ਚਾਅ ਦੇ ਭਰੇ ਹੋਏ ਅੰਦਰ ਜਾਓ। ਵਿਆਹ ਵਾਲੇ ਘਰ ਬੰਦਾ ਖੁਸ਼ੀ ਨਾਲ ਜਾਂਦਾ, ਭਾਵੇਂ ਉਹਦਾ ਆਪਣਾ ਮਰਿਆ ਹੀ ਹੋਵੇ ਨਾ, ਉੱਥੇ ਮੂੰਹ ਖਿੜ ਕੇ ਵਧਾਈ ਵੀ ਦੇਵੇਗਾ, ਮਠਿਆਈ ਵੀ ਖਾਵੇਗਾ, ਹੱਸੇਗਾ ਉੱਥੇ ਜਾ ਕੇ। ਤੇ ਇਸ ਵਾਸਤੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ ਨੇ, ਇੱਥੇ ਦੁੱਖ ਅੰਦੋਹ ਨਹੀਂ ਤਾ ਥਾਉ, ਇੱਥੇ ਖੁਸ਼ੀ ਵਾਲਾ ਜਾ ਸਕਦਾ ਵਾ। ਜੇ ਕਿਸੇ ਦੇ ਘਰ, ਤੁਹਾਡੇ ਘਰ ਵਿਆਹ ਸ਼ਾਦੀ ਹੋਵੇ, ਝੰਡੀਆਂ ਲੱਗੀਆਂ ਹੋਣ ਉੱਥੇ, ਤੇ ਜੇ ਬਾਬਾ ਨਾਨਕ ਵੀ ਆ ਜਾਣ ਰੋਂਦੇ ਹੋਏ, ਤੇ ਤੁਸੀਂ ਨਹੀਂ ਵੜਨ ਦਿੰਦੇ ਵੀ ਭਾਈਆ ਸਾਡੇ ਘਰ ਤੇ ਵਿਆਹ, ਤੂੰ ਕਿਸ ਚਲਾਉਣ ਲੱਗਾ ਕੇ। ਤੇ ਜਿਹੜੇ ਨੱਚਦੇ ਟੱਪਦੇ ਆਉਂਦੇ, ਹਮ ਘਰ ਸਾਜਣ ਆਏ, ਸੱਜਣ ਕਿਹੜਾ ਹੋਣਾ, ਇਹ ਸਾਰੇ ਤੋਂ ਦੁਸ਼ਮਣ। ਜਿਹੜੇ ਬਰਾਤੀ ਆਉਂਦੇ ਨੇ, ਉਹ ਤਾਂ ਚਾਹੀਦਾ ਵੀ ਉਹ ਬੰਦੇ ਨੇ ਨੱਚਦੇ ਟੱਪਦੇ ਆਉਂਦੇ ਨੇ। ਇੱਕ ਬਰਾਤ 9 ਵਜੇ ਸਵੇਰੇ ਆਉਣੀ ਤੇ 6:30 ਵਜੇ ਰਾਤੀ ਆਈ। 2:30 ਵਜੇ ਬੰਦਾ ਆਇਆ ਤੇ ਮੈਂ ਕਿਹਾ, ਕਾਕਾ, ਤੂੰ ਭਰਾ ਵਿਆਹੁਣ ਆਉਣਾ ਆਪਣੇ ਸਹੁਰੇ, ਤੇ ਤੂੰ ਕਮ ਤੋਂ ਵੇਲੇ ਸਿਰ ਆਉਣਾ ਸੀ, ਤੇਰੇ ਤੋਂ ਜ਼ਿੰਮੇਵਾਰ ਬੰਦਾ ਕਿਹੜਾ ਵਾ? ਕਹਿਣ ਲੱਗਾ, ਅਸੀਂ ਅਜੇ ਆਏ ਥੋੜ੍ਹੇ ਆਂ, ਅਜੇ ਦੱਸਣਾ ਵੀ ਲੇਟ ਆਉਣਾ ਸੀ। ਇਹ ਸੱਜਣ ਨੇ? ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ, ਇਹ ਜਮ ਜੇ। ਵੇਦਾਂ ਮੈਂ ਨਾਮ ਉਤਮ ਸੋ ਸੁਣੇ ਨਹੀਂ, ਫਿਰੇ ਜੂ ਬੇਤਾਲੇ ਭੂਤ। ਇਹੋ ਜਿਹੇ ਬੰਦੇ, ਅਸੀਂ ਭੂਤ ਆ, ਬਾਹਰੋਂ ਨਹੀਂ ਆਉਂਦੇ। ਤੇ ਉਹਨਾਂ ਨੇ ਜਿਹੜੇ ਬੰਦੇ ਮੈਂ ਦੱਸਣ ਲੱਗਿਆ ਸਾਂ ਵੀ ਉਹ ਹੁਣ ਵੇਖੋ ਉੱਥੇ ਚਾਹ ਦੀ ਰਾਸ ਜਿਹੜੇ ਆਉਂਦੇ ਹਮ ਘਰ ਸਾਜਨ ਆਏ, ਉਹਨਾਂ ਨੂੰ ਪੜ੍ਹਨੇ ਅਸੀਂ ਕਿ ਖੁਸ਼ੀ ਦੇ ਮੂਡ ਚ ਆ ਰਹੇ ਨੇ, ਇਹ ਚਾਅ ਦੇ ਭਰੇ ਹੋਏ ਅੰਦਰ ਜਾਣਾ ਅਸਾਂ। ਇੱਕ ਮੈਂ ਅਰਜ਼ ਕਰਾਂ ਜੀ ਕਿ ਜਿਹੜਾ ਅੰਦਰ ਜਾ ਕੇ ਨਾ ਉੱਥੇ ਲਿਖਿਆ ਕਿ ਇਸ ਮਹਿਲ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੂੰ ਆਪਣਾ ਸੇਵਕ ਜਾਣ ਕੇ ਕਰਵਾਈ, ਲਿਖਿਆ, ਇਹ ਨਿਮਰਤਾ ਦੀ ਨਿਸ਼ਾਨੀ ਹੈ, ਇਹਦੀ ਮੈਂ ਕੀਤੀ।
ਅਸੀਂ ਲਿਖਦੇ ਹਾਂ ਵੀ ਗੁਰਦੁਆਰੇ 'ਚ ਲਿਸਟਾਂ ਲੱਗੀਆਂ ਨੇ, ਦਾਨੀ ਸੱਜਣ ਦੀ ਲਿਸਟਾਂ। ਤੇ ਮੈਂ, ਤੁਸੀਂ ਦਾਨੀ ਹੋ ਤੇ ਮੈਂ ਰੱਬ ਜਿਹੜਾ ਪਰਮਾਤਮਾ ਵਾ, ਰੱਬ ਵਾ, ਗੁਰੂ ਵਾ, ਮੰਗਤਾ ਵਾ। ਦਾਨੀ ਇੱਕ ਹੁੰਦਾ, ਬਹੁਤੇ ਨਹੀਂ ਹੁੰਦੇ। ਲਿਸਟਾਂ ਦਾਨੀਆਂ ਦੀਆਂ ਨਹੀਂ ਹੁੰਦੀਆਂ, ਸੱਜਣਾਂ ਦੀਆਂ ਹੁੰਦੀਆਂ, ਦੂਜਿਆਂ ਦੀਆਂ, ਦੇਣ ਵਾਲਿਆਂ ਦੀਆਂ, ਮੰਗਤਿਆਂ ਦੀ ਲਿਸਟ ਹੁੰਦੀ ਆ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ ਇੱਕ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਹੀਂ ਕੋਈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਿਤ ਹੈ ਦਾਤਾ। ਤੂੰ ਦਾਤਾ ਮੰਗਨ ਕੋ ਸਗਲੀ ਦਾਨ ਦੇਉ ਮਨ ਭਾਨੇ। ਦੱਦੇ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਦਾਤਾ ਇੱਕ ਹੁੰਦਾ ਵਾ, ਯਾਚਕ ਅਨੇਕ ਸੋ ਏਕ ਦਵਈਆ। ਦਿੰਦਾ ਦੇ, ਲੈਂਦੇ ਥੱਕ ਪਾ। ਤੋ ਇਸ ਵਾਸਤੇ ਸਾਡਾ ਇਸ ਤਰ੍ਹਾਂ ਕੰਮ ਹੈ। ਉੱਥੇ ਆਕੜ ਨਾਲ ਨਹੀਂ, ਫਿਰ ਜਾ ਕੇ ਅੰਦਰ ਵੜੇ, ਰਸਤੇ ਚਾਰ ਨੇ। ਹਰਿਮੰਦਰ ਸਾਹਿਬ ਕਿਸੇ ਧਾਰਮਿਕ ਸਥਾਨ ਦੇ ਚਾਰ ਦਰਵਾਜ਼ੇ ਨਹੀਂ, ਇਹਦੇ ਚਾਰ ਜੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਵਾਸਤੇ। ਲੇਕਿਨ ਅੰਦਰ ਜਾਣ ਦਾ ਰਸਤਾ ਇੱਕੋ ਹੀ ਹੈ, ਦਰਸ਼ਨ ਡਿਉਢੀ ਤੋਂ। ਅੰਦਰ ਭਾਵੇਂ ਕਿਸੇ ਧਰਮ ਦਾ ਹੋਏ, ਉਹ ਅਲਾਊਡ ਹੈ, ਲੇਕਿਨ ਸੱਚਾਈ, ਦ੍ਰਿੜਤਾ, ਦਾਨ, ਪੁੰਨ, ਸੱਚ, ਨਿਮਰਤਾ, ਇਹ ਹਰ ਨੂੰ ਧਾਰਨ ਕਰਨੀ ਪਏਗੀ ਅੰਦਰ ਜਾਣ ਵਾਸਤੇ। ਅੰਦਰ ਜਾ ਕੇ ਤੇ ਜਾਨਦਾਰ ਜੀਵਾਂ ਦੀਆਂ ਫੋਟੋ ਲੱਗੀਆਂ ਨੇ ਉੱਥੇ, ਮੁਰਦਿਆਂ ਦੀ ਨਹੀਂ। ਕਿਉਂ ਲੱਗੀਆਂ ਨੇ? ਜਾਨ ਮਿਲਟਨ ਇੱਕ ਕਵੀ ਆਇਆ ਅੰਗਰੇਜ਼, ਤੇ ਉਹ ਮੁਰਦਿਆਂ ਦੀ ਗੱਲਾਂ ਲਿਖਦਾ ਸੀ। ਅਲਾਮਾ ਇਕਬਾਲ ਨੂੰ ਕਿਹਾ, ਤੂੰ ਮੇਰੇ ਨਾਲ ਰਲ ਕੇ ਸ਼ਾਇਰੀ ਕਰ। ਕਹਿੰਦਾ, "No, it is not possible. Your poetry is death, my poetry is life. Life and death cannot run together." ਤੇਰੇ 'ਚ ਮੁਰਦਾ ਪਨ ਹੈ, ਮੇਰੇ 'ਚ ਜ਼ਿੰਦਗੀ ਹੈ। ਜ਼ਿੰਦਗੀ ਤੇ ਮੁਰਦੇ ਦਾ ਕੋਈ ਤਾਅਲੁਕ ਨਹੀਂ ਆਪਸ ਦੇ ਵਿੱਚ। ਇਸ ਵਾਸਤੇ ਮੈਂ ਤੇਰੇ ਨਾਲ ਸ਼ਾਇਰੀ ਨਹੀਂ ਕਰਨੀ। ਹੁਣ ਉਹਦੇ ਉੱਤੇ ਵੇਖੋ ਅੱਗੇ ਦੋ ਛੱਤ ਵਾ, ਕੋਈ ਧਾਰਮਿਕ ਸਥਾਨ ਦੋ ਛੱਤ ਨਹੀਂ ਸੀ ਹੁੰਦਾ। ਇਹ ਕਿਉਂ ਵਾ? ਜਿਹੜੀਆਂ ਇਸਤਰੀਆਂ ਤੇ ਧਰਕਾਰ ਹੈ ਵਰਗ ਸਮਾਜ ਦਾ, ਇਸ ਨੂੰ ਹੱਕ ਹੈ।